ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਤੁਹਾਨੂੰ ਵਹਿੜਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਸੂਈ ਸਵਾਈ ਝੋਟੀ ਤੁਹਾਨੂੰ ਦਿਖਾਉਣੀ ਆ। ਗੱਲਬਾਤ ਕੁਲਜਿੰਦਰ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ, ਵਧੀਆ ਜੀ, ਵਧੀਆ, ਕਿਰਪਾ।
ਚਲੋ ਵਧੀਆ ਚੀਜ਼ ਹੈ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਮੇਰਾ ਕੁਲਜਿੰਦਰਾ ਵੀਰ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਇੱਕ।
ਹਾਂਜੀ, ਫੋਨ ਨੰਬਰ ਹੈਗਾ ਜੀ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਠੀਕ ਹੈ।
ਹਾਂਜੀ ਹਾਂਜੀ, ਵੇਚਦੀਆਂ ਜਾਂਦੀਆਂ ਵੀਰ ਜੀ, ਉਸੇ ਵੇਲੇ ਵਿਕ ਗਈਆਂ ਸੀਗੀਆਂ।
ਵਿਕ ਗਿਆ ਪਿਛਲਾ ਮਾਲ ਫਿਰ? ਠੀਕ ਹੈ।
ਹਾਂਜੀ, ਰੇਟ ਵੇਖਦਾ ਜਾਇਜ਼ ਜੀ ਬਿਲਕੁਲ।
ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਆ, ਆਪਾਂ ਇਹਦੇ ਤੋਂ ਹੀ ਕਰਨੀ ਆ।
ਚੱਲ
ਆ ਹਵਾਨਾ ਇਹਦਾ ਲਾਗੇ ਤੋਂ ਦੇਖ ਸਕਦੇ ਜੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਝੋਟੀ ਸੂਈ ਆ, ਚਵਾ ਚੂ ਦੀ ਬੜੀ ਵਧੀਆ, ਠੰਡੀ ਸੀਲ ਝੋਟੀ ਨਿਕਲੀ।
ਅੱਛਾ ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਬਹੁਤ ਹੀ ਠੰਡੀ ਸੀਲ ਹੈ। ਸੂਈ ਨੂੰ ਤੀਜਾ ਚੌਥਾ ਦਿਨ ਜੋ ਆ ਲਾ ਦੇ ਬੱਚਾ ਮਾੜਾ ਜਿਹਾ। ਬੱਚਾ ਵੀਰ ਜੀ ਲਾ ਕੇ ਵਿਖਾ ਦਿੰਨੇ ਆ, ਧਾਰਾ ਮਾਰ ਦਿੰਨੇ ਆ।
ਠੀਕ ਹੈ, ਛੱਡੋ ਫਿਰ ਬੱਚਾ।
ਹਾਂਜੀ, ਤੀਜਾ ਚੌਥਾ ਦਿਨ ਆ, ਬੜੀ ਚੰਗੀ ਕੱਟੀ ਆ, ਪਹਿਲਾ ਸੂਆ, ਮਗਰ ਕੱਟੀ ਹੈਗੀ ਵੀਰ ਜੀ ਇਹਦੀ।
ਤੇ ਬੱਚਾ ਕੀ ਮਗਰ? ਅੱਛਾ, ਮਗਰ ਇਹਦੇ ਕੱਟੀ ਆ। ਆਹ ਕੱਟੀ ਆ, ਆਹ ਦੇਖ ਸਕਦੇ, ਤਾਜ਼ਾ ਹੀ ਆ ਬੱਚਾ ਜਿਹੜਾ।
ਹਾਂਜੀ, ਕੱਟੀ ਹੈਗੀ।
ਤੇ ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਇਹਦੇ ਥੱਲੇ ਅੱਠ ਕਿਲੋ ਬੋਲਾ ਹੋਊਗਾ, ਦੁੱਧ ਦਸ ਗਿਆਰਾਂ ਕਿਲੋ ਝੋਟੀ ਦੁੱਧ ਵਾਲੀ ਆ, ਬਹੁਤ ਚੰਗੀ।
ਅੱਛਾ, ਦਸ ਗਿਆਰਾਂ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂਜੀ, ਦਈ ਜਾਊਗੀ, ਵਧੀਆ ਦਈ ਜਾਓ, ਸੇਵਾ ਦੀ ਹੈ, ਗਰਮੀ ਹੈ ਗਾੜੀ, ਬਾਕੀ ਇਸ ਟਾਈਮ ਇਹ ਬੋਲਾ ਸਟਾਰਟਿੰਗ ਅੱਠ ਕਿਲੋ ਹੀ ਹੋਊ।
ਬਾਕੀ ਇਹ ਆ ਕਿ ਤਾਜ਼ੀ ਸੂਈ ਆ, ਸਾਰੀਆਂ ਗਰਮੀਆਂ ਇਹਨੇ ਦੁੱਧ ਦੇਣਾ ਵਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਨਜ਼ਾਰੇ ਵਾਲੀ ਝੋਟੀ, ਪਤਲੇ ਚਮਚ ਆ।
ਠੀਕ ਆ, ਚਲੋ ਆਪਾਂ ਸਮਾ ਕੇ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰੀ।
ਹਾਂਜੀ,
ਆਹ ਦੇਖ ਸਕਦੇ ਪਸਮ ਕੇ ਥਣ ਇਹਦੇ, ਆਹ ਦੇਖ ਸਕਦੇ ਚਵਾ ਇਹਦੇ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦੇ ਵੀਰ ਜੀ। ਠੀਕ ਹੈ ਜੀ।
ਬਹੁਤ ਪੋਲਾ ਬੜਾ ਚਵਾ ਵੀਰ ਜੀ ਇਹਦਾ।
ਤੇ ਇੱਕ ਮਿੰਟ ਥਣ ਦਿਖਾ ਦਈਏ ਇਹਦੇ, ਇਸ ਤਰ੍ਹਾਂ ਹੀ ਛੱਡਿਆ।
ਹਾਂਜੀ, ਹੱਥਾਂ ਨੂੰ ਖਾ
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ, ਤੇ ਪਿੱਛੇ ਵੀ ਹਵਾਨਾ ਵੀ ਦੇਖ ਸਕਦੇ ਜੀ। ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇਹਨਾਂ।
ਗਰਮੀ ਸੋਚ
ਲੈ ਜਾਓ ਜੀ।
ਬਹੁਤ ਚੰਗੀ ਝੋਟੀ ਵੀਰ ਜੀ, ਚਵਾ ਚੂ ਦੀ ਬਹੁਤ ਚੰਗੀ ਪੋਲੀ ਨਿਕਲੀ ਝੋਟੀ।
ਠੀਕ ਆ।
ਹਾਂਜੀ, ਪਤਲੀ ਲੋਈ ਦੀ ਆ ਝੋਟੀ, ਬਹੁਤ ਚੰਗੀ, ਸੀਸ ਲੱਗ ਬੜੀ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਝੋਟੀ ਦਾ ਤੇ ਝੋਟੀ ਤੇ ਪਚਾਸੀ ਦੀ ਵੀ ਹੈਗੀ ਤੇ ਅੱਸੀ ਦੀ ਵੀ ਹੈਗੀ ਜੋ, ਤੇ ਜਿਹੜੀ ਹਾਂ ਨਾ ਦੇ ਦੇਣੀ ਆ ਇਹ ਪਝੱਤਰ ਦੀ, ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਬਿਲਕੁਲ ਜਾਇਜ਼ ਜਿਹੜੀ।
ਹਾਂਜੀ। ਅੱਛਾ, ਸੱਤਰ ਹਜ਼ਾਰ ਦੀ ਝੋਟੀ ਇਹ ਦੇ ਦੇ, ਤੇ ਬਾਕੀ ਵਿੱਚੋਂ ਚਲੋ ਮੌਕੇ ਤੇ ਮਾਨਤਾ ਨਾ ਹੋਰ ਕਰ ਦੋਗੇ।
ਹਾਂਜੀ, ਸੱਤਰ ਦੀ ਝੋਟੀ ਦੇ ਦਾਂਗੇ। ਹਾਂਜੀ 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 ਬਾਕੀ ਮਾਨਤਾਨ ਕਰ ਦਾਂਗੇ, ਕੋਈ ਵੀ ਫੋਨ ਲਾਵੇ।
ਕੋ ਫੋਨ ਲਾਵੇ ਇੱਕ ਵਾਰੀ, ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਹਾਂਜੀ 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 ਖਾਲੀ ਨਹੀਂ ਮੋੜਦੇ ਜੀ, ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਜਾਇਜ਼ ਬਿਲਕੁਲ ਜਿਹੜੀ।
ਠੀਕ ਆ।
ਹਾਂਜੀ, ਝੋਟੀ ਪਚਾਸੀ ਦੀ ਵੀਰ ਜੀ ਵੇਚ ਦਈਦੀ ਹੈ, ਬਾਕੀ ਚਲੋ ਪੱਠੇ ਪੁੱਠੇ ਹੋਣਾ ਨਹੀਂ ਆ, ਤੇ ਇਹ ਆ ਵੀ ਸਾਹਮਣਾ ਔਖਾ ਥੋੜਾ ਡੰਗਰ।
ਠੀਕ ਆ। ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਜਿਹੜੀ ਗੱਭਣ ਗਾਂ ਆ, ਇਹ ਤੁਹਾਨੂੰ ਦਿਖਾਉਣੀ ਆ। ਥਣ ਇਹਦੇ ਲਾਗੇ ਤਾਂ ਦੇਖ ਸਕਦੇ ਜੇ, ਚਿਹਰੇ ਦੀ ਬੜੀ ਪਿਆਰੀ ਹੈ, ਚਿਹਰਾ ਦੇਖ ਸਕਦੇ, ਕਾਫੀ ਪਿਆਰਾ ਜਿਹਾ ਚਿਹਰਾ ਵਾ ਜਿਹੜਾ ਇਹਦਾ।
ਆ ਬੱਚਾ ਪਛਾਣ ਬੰਦ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਦੁੱਧ ਅਠਾਰਾਂ ਉੱਨੀ ਲੀਟਰ ਇਹਨੇ ਚਵਾਇਆ ਦੂਜੇ ਸੂਏ, ਤੀਜਾ ਸੂਆ ਸੂਣੀ ਗਾਂ, ਬੜੇ ਦੁੱਧ ਵਾਲੀ ਗਾਂ ਹੈ, ਹਫਤਾ ਇੱਕ ਪੂਰਾ ਖੜਦੀ, ਹਫਤਾ ਲੈ ਜੇ ਦਸ ਦਿਨ ਲੈ ਜੇ।
ਠੀਕ ਆ, ਹਫਤਾ ਖੜਦੇ। ਇਹ ਆ ਕਿ ਕੱਦ ਕਾਠ ਚੰਗਾ ਵਾ ਤੇ
ਹਾਂਜੀ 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 ਇਹ ਬਹੁਤ ਜ਼ਿਆਦੀ ਬਾਨੀ ਗਾਂ, ਥਣ ਥੂਣ ਵੀ ਚੰਗਾ ਹਾਂ, ਥਣ ਥੂਣ ਬਹੁਤ ਵਧੀਆ ਵੀਰ ਜੀ ਲੱਗਾ।
ਬਾਕੀ ਥੋੜੀ ਜਿਹੀ ਸਾਂਭੀ ਘੱਟ ਗਈ ਆ। ਠੀਕ ਆ, ਤੋਰੋ ਇੱਕ ਵਾਰੀ ਨੂੰ।
ਹਾਂਜੀ,
ਹਾਂ, ਦੇਖ ਸਕਦੇ ਜੀ, ਅਠਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ ਕੋਈ ਅਠਾਰਾਂ ਵੀਹ ਦੇ ਵਿੱਚ ਵਿੱਚ ਲੈ ਜਾਓ। ਬਾਕੀ ਹੈਗੀ ਜਰਸੀ ਕ੍ਰੋਸ ਆ, ਬਸ ਥੋੜੀ ਕੁ ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ। ਇਹ ਆ ਕਿ ਕੱਦ ਕਾਠ ਚੰਗਾ ਵਾ ਤੇ ਉਂਝ ਚਿਹਰੇ ਦੀ ਵੀ ਸੋਹਣੀ ਆ, ਅਜੇ ਤਿਆਰ ਹੋਣੀ ਆ ਸੂਣ ਤੱਕਰ ਪੂਰੀ।
ਘਰ ਵਾਲਿਆਂ ਦੇ ਕਹਿਣ ਮੁਤਾਬਕ ਵੀਰ ਜੀ ਵੀਹ ਬਾਈ ਲੀਟਰ ਦੁੱਧ ਆਂਦੇ ਦਿੱਤਾ, ਬਾਕੀ ਆਪਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਆਂਦੇ, ਕਿਉਂਕਿ ਗਰਮੀ ਗੁਰਮੀ ਆ ਤੇ ਬਾਕੀ ਦੁੱਧ ਸੇਵਾ ਦਾ।
ਠੀਕ ਆ। ਹਾਂਜੀ ਹਾਂਜੀ। ਬਾਕੀ ਇਹ ਕਿ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਹੁਤ ਚੰਗੀ ਗਾਂ ਵੀਰ ਜੀ ਦੁੱਧ ਵਾਲੀ, ਜਰਸੀ ਤੇ ਐਚ ਐਫ ਕ੍ਰੋਸ ਚ ਆ ਗਈ
ਹਾਂਜੀ ਹਾਂਜੀ, ਗਰਮੀਆਂ 'ਚ ਚੋਣ ਵਾਲੀ ਹੈਗੇ।
ਚੋਣ ਵਾਲੀ। ਹਾਂਜੀ, ਮੁੱਲ ਵੀਰ ਜੀ ਗਾਂ ਸੂਈ ਹੁੰਦੀ ਤੇ ਸੱਠ ਪਚਵੰਜਾ ਦੀ ਵੀ ਹੈਗੀ ਨਾ, ਪੰਜਾਹ ਦੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ ਵੀਰ ਦਾ ਵੀਰ ਕਰ।
ਤੇ ਇਹਦਾ ਮੁੱਲ ਫਿਰ? ਹਾਂਜੀ, ਪੰਤਾਲੀ ਹਜ਼ਾਰ ਦੀ। ਚਲੋ ਖੁੱਲਾ ਕਰ ਦੋਗੇ, ਕੋਈ ਫੋਨ ਕਰੇ ਇੱਕ ਵਾਰੀ।
ਹਾਂਜੀ, ਫੋਨ ਕਰੇ ਕੋਈ ਨਹੀਂ।
ਠੀਕ ਆ। ਤੇ ਹੁਣ ਇੱਕ ਆ ਤਾਜੀ ਸੂਈ ਆ, ਇਹਦੇ ਮਗਰ ਵੱਛੀ ਆ ਜਿਹੜੀ, ਤੇ ਥਣ ਵੀ ਇਹਦਾ ਦੇਖ ਸਕਦੇ, ਕਾਫੀ ਕਮਾਲ ਦਾ ਥਣ ਆ ਜਿਹੜਾ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ ਚਾਰੇ ਥਣ, ਤੇ ਜੇਰੇ ਦੀ ਅਜੇ ਪੈਣ ਵਾਲੀ ਆ।
ਆ ਤਾਜੀ ਸੂਈ ਵੀਰ ਜੀ ਵੱਛੀ ਹੈਗੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹਨੇ ਵੀਰ ਜੀ ਪਹਿਲਾਂ ਨੇ ਦੁੱਧ ਗਿਆਰਾਂ ਕਿਲੋ ਦਿੱਤਾ ਕਹਿੰਦੇ, ਦਸ ਗਿਆਰਾਂ ਕਿਲੋ। ਇਹ ਦੂਜਾ ਸੂਆ ਵੱਛੀ ਸੂਈ ਆ, ਥਣ ਥੂਣ ਬਹੁਤ ਵਧੀਆ ਲੱਗਿਆ, ਦੁੱਧ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਵੱਛੀ ਦੁੱਧ ਚਵਾ ਦੂ।
ਅੱਛਾ,
ਥਣ ਥੂਣ ਦੀ ਬਹੁਤ ਚੰਗੀ ਵੱਛੀ ਹੈ, ਜੇ ਯਾਰ ਸੁੱਟਣ ਵਾਲੀ ਆ, ਸੂਈ ਆ, ਅੱਧਾ ਪੌਣਾ ਘੰਟਾ ਹੋਇਆ ਸੂਈ ਨੂੰ ਵੀਰ ਜੀ।
ਤੋਰੋ ਹਾਂ ਫਿਰ।
ਬਾਕੀ ਹੈਗੀ ਇਹ ਵੀ ਕ੍ਰੋਸ 'ਚ ਹੀ ਆ।
ਵੱਛੀ ਜਰਸੀ ਦੀ ਦਿੱਤੀ ਵੀਰ ਜੀ ਨੇ ਪਿਓਰ।
ਲੈ ਜਾ ਵੀਰ ਜੀ ਘੁਮਾ ਕੇ।
ਬਾਕੀ ਠੰਡੀ ਸੀਲ ਹੈ ਬਿਲਕੁਲ ਇਹ ਵੀ ਵੀਰ ਜੀ ਵੱਛੀ। ਆਹ ਵੇਖੋ ਥਣ ਥੁਣ ਕਿੱਡਾ ਵਧੀਆ ਲੱਗਾ ਵੱਛੀ।
ਬਾਕੀ ਇਹ ਕਿ ਥੱਲੇ ਵੀ ਚੰਗੀ ਤਿਆਰ ਹੋਈ ਆ।
ਬਹੁਤ ਚੰਗੀ, ਬਹੁਤ ਵਧੀਆ। ਇਹ ਪੱਠੇ ਪੁੱਠੇ ਨਹੀਂ ਨਾ, ਤੂੜੀ ਕਰਕੇ ਲੱਪਾਂ ਨਹੀਂ ਆਈ, ਤੁਹਾਨੂੰ ਬਾਅਦ ਚੁੱਕਦਾ ਡੰਗਰ।
ਹਾਂ ਦੇਖ। ਠੀਕ ਆ।
ਹਾਂਜੀ, ਮੁੱਲ ਵੀਰ ਜੀ ਵੱਛੀ ਦਾ ਤੇ ਆਪਣਾ ਭਾਵੇਂ ਕਰ ਲਈਏ ਪੰਤਾਲੀ ਚਾਲੀ, ਇਹਦਾ ਹਾਂ ਨਾ ਪੈਂਤੀ ਦੀ ਵੱਛੀ ਦੇ ਦਾਂਗੇ ਜਾਇਜ਼ ਬਿਲਕੁਲ।
ਤੇ ਕਿੰਨਾ ਇਹਦਾ ਮੁੱਲ ਵੀਰ ਜੀ ਫਿਰ? ਅੱਛਾ,
ਹਾਂਜੀ, ਮਗਰ ਵੱਛੀ ਜਰਸੀ ਦੀ ਆਈ ਪਿਓਰ ਵਧੀਆ, ਦੁੱਧ ਵਾਲੀ ਵੱਛੀ ਆ, ਵੈੜ ਆ।
ਠੀਕ ਆ,
ਬਾਕੀ ਚਾਰੂ ਆ, ਤੂੜੀ ਤਾੜੀ ਵੇਖੋ ਸੁੱਕੀ ਖਾਈ ਜਾਂਦੀ ਆ।
ਠੀਕ ਆ।
ਹਾਂ, ਪੱਠੇ ਪੁੱਠੇ ਨਹੀਂ ਨਾ ਜੀ।
ਤੇ ਪੈਂਤੀ ਚੋਂ ਵੀ ਮੌਕੇ ਤੇ ਕਰ ਦੋਗੇ ਮਾਨ?
ਹਾਂਜੀ, ਕਰ ਦਾਂਗੇ ਮਾਨਤਾਨ ਵੀਰ ਜੀ, ਕਰ ਦਾਂਗੇ।
ਠੀਕ ਹੈ,
ਕੋਈ ਵੀਰ ਫੋਨ ਲਾਵੇ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ।